ਪੇਕਿਆਂ ਦੇ ਘਰੋਂ ਸਭ ਕੁਝ ਲੈ ਕੇ ਆਈਦਾ ਵਾ। ਮਾਪੇ ਨਾ ਜਦੋਂ ਤੋਰਦੇ ਨੇ ਨਾ, ਸਭ ਧੀ ਦੇ ਨੌਵੇ ਦਿੰਦੇ ਨੇ, ਵੱਡਿਆਂ ਨਿੱਕਿਆਂ ਦੇ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਹੱਥੀਂ ਬਣਾ ਕੇ ਕੋਟੀਆਂ ਸਵੈਟਰ ਤੇ ਨਿਆਣਿਆਂ ਦੇ ਵੱਖਰੇ ਲਿਆਈ ਸਾਂ।
ਇੱਥੇ ਹੀ ਆ ਕਿ ਮੈਂ ਅਹ, ਭੱਜ ਨਹੀਂ ਚੱਲਿਆ, ਆ ਜਾਣਾ, ਘਰ ਹੀ ਆਉਣਾ ਹੈ।
ਚੱਲ ਜਾ ਫਿਰ, ਫਿਰ ਤੁਰਿਆ। ਮੈਂ ਨਹੀਂ ਅੱਗੋਂ ਮੈਂ ਤੈਨੂੰ ਪੁੱਛਦੀ, ਜਿੱਥੇ ਮਰਜ਼ੀ ਜਾਇਆ ਕਰ, ਜਿੱਥੇ ਮਰਜ਼ੀ ਨਾ ਜਾਇਆ ਕਰ, ਮੈਂ ਨਹੀਂ ਪੁੱਛਦੀ। ਮੈਨੂੰ ਲੱਗਦਾ ਉਹ ਜਿਹੜੀ ਅੰਦਰ ਵਾਲੀ ਨਾ, ਉਹਨੇ ਇਹਦੇ ਕੰਨ ਭਰੇ ਹੋਣੇ ਨੇ, ਉਹਦੇ ਅੱਖ ਤੇ ਗਿਆ ਵਾ ਜਿਹੜਾ ਨਾ ਮੈਨੂੰ ਕੋਈ ਜਵਾਬ ਨਹੀਂ ਦੇ ਕੇ ਗਿਆ। ਜੇ ਇਹ ਨਹੀਂ ਮੇਰੀ ਮੰਨਦਾ ਤੇ ਉਹ ਮੰਨੇਗੀ? ਇਹਨਾਂ ਨਿਆਣਿਆਂ ਵੀ ਨਾ ਸ਼ਰਮ ਹੀ ਲਾ ਛੜੀ ਐ। ਉਹਨੂੰ ਪੁੱਛਣੀ ਆ ਜਾ ਕੇ ਵੀ ਉਹਨੂੰ ਕਿੱਥੇ ਘਲਾਇਆ ਈ। ਹੈ ਨਹੀਂ ਇੱਥੇ ਬਣ ਫੱਬ ਕੇ ਬਹਿ ਗਈ ਹੈ ਤੇ ਤੈਨੂੰ ਕੋਈ ਕੰਮ ਕਾਰ ਨਹੀਂ ਹੈਗਾ?
ਕੰਮ ਮੰਮੀ ਮੈਂ ਸਾਰਾ ਕਰ ਲਿਆ ਵਾ ਤੇ ਹੁਣ ਮੈਂ ਵਿਹਲੀ ਆ। ਤੁਸੀਂ ਦੱਸ ਦਿਓ ਜੇ ਕੋਈ ਹੈਗਾ ਤੇ ਉਹ ਵੀ ਕਰ ਲੈਣੀ ਆ।
ਮੈਂ ਤੈਨੂੰ ਇਹ ਪੁੱਛਣ ਆਈ ਵੀ ਉਹਨੂੰ ਕਿੱਥੇ ਘਲਾਇਆ ਈ?
ਮੰਮੀ, ਮੈਨੂੰ ਆਪ ਨਹੀਂ ਪਤਾ ਹੈਗਾ ਵੀ ਪਿੰਦਰ ਕਿੱਥੇ ਗਏ ਨੇ। ਮੈਂ ਤਾਂ ਸਗੋਂ ਉਹਨਾਂ ਨੂੰ ਪੁੱਛਣ ਦੀ ਹਾਂ ਵੀ ਕਿੱਥੇ ਚੱਲੇ ਹੋ, ਤੇ ਕਹਿੰਦੇ ਸੀ ਬਸ ਮੈਂ ਆ ਗਿਆ, ਆ ਗਿਆ, ਹੁਣੇ ਮੈਂ ਆ ਜਾਣਾ ਵਾ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਂ ਕਿੱਥੇ ਚੱਲਿਆ ਵਾਂ। ਤੇ ਤੁਹਾਨੂੰ ਕੁਝ ਦੱਸ ਕੇ ਗਏ ਨੇ?
ਸਵਾਹ ਮੈਨੂੰ ਦੱਸ ਕੇ ਗਿਆ ਈ। ਜੇ ਮੈਂ ਉਹਨੂੰ ਪੁੱਛਿਆ ਹੀ ਨਾ ਤੇ ਅੱਗੋਂ ਮੈਨੂੰ ਕੁੱਤੇ ਵਾਂਗੂ ਪਿਆ। ਛੱਤੀ ਛੱਤੀ ਉਹਨੇ ਮੈਨੂੰ ਗੱਲਾਂ ਕੀਤੀਆਂ ਨੇ। ਮੇਰਾ ਪੁੱਤ ਤੇ ਇਹੋ ਜਿਹਾ ਹੈ ਹੀ ਨਹੀਂ, ਮੈਨੂੰ ਬਿਨਾਂ ਪੁੱਛਣ ਤੋਂ ਕਦੀ ਕਿਤੇ ਬਾਹਰ ਨਹੀਂ ਉਹ ਨਿਕਲਿਆ, ਤੇ ਉਹ ਤੇਰੇ ਬੁਲਾਇਆ ਮੇਰੇ ਨਾਲ ਏਦਾਂ ਵੱਧ ਘੱਟ ਗੱਲਾਂ ਕਰਕੇ ਗਿਆ। ਤੇ ਦੋਵੇਂ ਜੀ ਨਾ ਸੁਧਰ ਜਾਓ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਗੇ। ਮੈਂ ਏਦਾਂ ਨਹੀਂ ਤੁਹਾਨੂੰ ਘਰ 'ਚ ਰਹਿਣ ਦੇਣਾ।
ਪਰ ਮੰਮੀ, ਮੈਨੂੰ ਆਪ ਨਹੀਂ ਪਤਾ ਹੈਗਾ ਪਿੰਦਰ ਕਿੱਥੇ ਗਏ ਨੇ। ਮੈਂ ਤਾਂ ਤੁਹਾਨੂੰ ਕਹਿੰਦੀ ਮੈਂ ਉਹਨਾਂ ਨੂੰ ਨਹੀਂ ਘਲਾਇਆ, ਤੁਸੀਂ ਐਵੇਂ ਮੇਰੇ ਤੇ ਗੁੱਸਾ ਕਰੀ ਜਾਂਦੇ ਹੋ।
ਤੇ ਫਿਰ ਮੈਨੂੰ ਦੱਸ ਕੇ ਕਿਉਂ ਨਹੀਂ ਗਿਆ? ਫਿਰ ਮੈਂ ਤੈਨੂੰ ਹੀ ਪੁੱਛਣਾ ਵਾ ਜਿਹਦੇ ਕੋਲੋਂ ਗਿਆ ਵਾ। ਤੈਨੂੰ ਤਾਂ ਸਾਰਾ ਹੀ ਪਤਾ ਹੋਣਾ ਵਾ, ਪਰ ਮੈਨੂੰ ਦੱਸਣ ਨਹੀਂ ਡਈ ਤੂੰ।
ਮੰਮੀ, ਸੱਚੀ ਮੈਨੂੰ ਵੀ ਨਹੀਂ ਪਤਾ ਹੈਗਾ।
ਮੀਸਣੀ ਜਿਹੀ ਕਰਦੀ ਕੀ ਏ, ਤੈਨੂੰ ਸਾਰਾ ਹੀ ਪਤਾ ਵੀ ਕਿੱਥੇ ਗਿਆ। ਏਦਾਂ ਦਾ ਤਾਂ ਉਹ ਹੈ ਹੀ ਨਹੀਂ, ਪਰ ਉਹਨੂੰ ਤੂੰ ਅੱਗੇ ਲਾ ਲੈਨੀ ਏ, ਆਪ ਤੂੰ ਚੁੱਪ ਕਰ ਜਾਨੀ ਏ ਵੀ ਮੇਰਾ ਤੇ ਸਾਰੀ ਜਾਂਦਾ ਵਾ, ਉਹਨੇ ਬੁਰਾ ਬਣਨਾ।
ਮੰਮੀ, ਤੁਸੀਂ ਭਾਵੇਂ ਜੋ ਮਰਜ਼ੀ ਸਮਝੀ ਜਾਓ, ਮੈਨੂੰ ਸੱਚੀ ਨਹੀਂ ਪਤਾ ਹੈਗਾ। ਤੁਹਾਨੂੰ ਤਾਂ ਉਦਾਂ ਵੀ ਮੇਰੇ ਤੇ ਯਕੀਨ ਹੈ ਹੀ ਨਹੀਂ ਨਾ।
ਕੋਈ ਨਹੀਂ, ਉਹਨੇ ਆ ਹੀ ਜਾਣਾ, ਪਤਾ ਲੱਗ ਜੇ ਸਹੀ ਮੈਨੂੰ ਵੀ ਕਿਹੜੇ ਕੰਮ ਗਿਆ। ਜੇ ਤੇ ਤੂੰ ਘਲਾਇਆ ਹੋਇਆ ਨਾ, ਵੇਖੀ ਤੇਰਾ ਮੈਂ ਸਿਰ ਕਿੱਦਾਂ ਪਾੜਨੀ।
ਮੰਮੀ, ਜੇ ਮੈਂ ਨਾ ਘਲਾਇਆ ਹੋਇਆ ਤੇ ਫੇਰ?
ਵੇਖ ਜ਼ਬਾਨ ਕਿੱਡੀ ਚਲਾਉਂਦੀ ਐ। ਹੁਣੇ ਹੀ ਅਜੇ ਕੱਲ ਅਜੇ ਤੂੰ ਵਿਆਹੀ ਆਈ ਐ, ਆਪਣੀ ਜ਼ਬਾਨ ਨਾ ਕੰਟਰੋਲ ਕਰ ਲੈ।
ਤੁਸੀਂ ਮੈਨੂੰ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ ਤੇ ਮੈਂ ਤੁਹਾਨੂੰ ਗਾੜੀਆਂ ਕੋਈ ਜਵਾਬ ਨਾ ਦਵਾਂ। ਆਹ ਭਲਾ ਕਿੱਦਾਂ ਦੀ ਗੱਲ ਹੋਈ? ਆਪਣੀ ਵਾਰੀ ਤੁਹਾਨੂੰ ਬੜਾ ਗੁੱਸਾ ਲੱਗਦਾ ਵਾ ਤੇ ਮੈਨੂੰ ਨਹੀਂ ਗੁੱਸਾ ਆਉਂਦਾ ਹੈਗਾ?
ਤੂੰ ਵੱਡੀ ਐ ਕਿ ਮੈਂ ਵੱਡੀ ਐ, ਮੈਨੂੰ ਇਹ ਦੱਸ। ਕੁਝ ਫਰਜ਼ ਵੀ ਨਿਭਾਉਣਾ ਪੈਂਦਾ ਵਾ।
ਤੁਸੀਂ ਵੱਡੇ ਹੋ ਤਾਂ ਹੀ ਤੇ ਮੈਂ ਤੁਹਾਡੀ ਇੱਜ਼ਤ ਕਰਦੀ ਆ।
ਇੱਜ਼ਤ ਤੂੰ ਕੀ ਕਰਨ ਡਈ ਐ? ਸਵਾਲ ਜਵਾਬ ਤੇ ਮੇਰੇ ਨਾਲ ਦੂਣੇ ਕਰੀ ਜਾਨੀ ਐ ਤੂੰ।
ਮੰਮੀ, ਇੱਜ਼ਤ ਕਰਾਉਣੀ ਆਉਣੀ ਚਾਹੀਦੀ ਹੈ। ਤੁਹਾਨੂੰ ਤੇ ਮੈਂ ਉਦਾਂ ਹੀ ਨਹੀਂ ਚੰਗੀ ਲੱਗਦੀ ਹੈਗੀ। ਤੁਸੀਂ ਤੇ ਚਾਹੁੰਦੇ ਹੋ ਕਿਹੜਾ ਵੇਲਾ ਹੋਏ ਤੇ ਇੱਥੋਂ ਚੱਲ ਜੇ, ਪਰ ਇਹ ਗੱਲ ਨਹੀਂ ਹੋਣੀ।
ਇੱਥੇ ਮੇਰੇ ਨਾਲ ਜ਼ਬਾਨ ਨਾਲ ਲੜਾਈ ਜਾ। ਮੇਰੇ ਕੋਲ ਤਾਂ ਪੌੜੀਆਂ ਤੇ ਚੜਿਆ ਨਹੀਂ ਜਾਂਦਾ, ਕੋਠੇ ਤੇ ਝੋਨਾ ਪਿਆ ਤੇ ਧੁੱਪ ਕਿੱਥੇ ਆ ਗਈ। ਚੱਲ ਉਹਨੂੰ ਖਿਲਾਰ ਚੱਲ ਕੇ। ਬਣ ਫੱਬ ਕੇ ਤੇ ਬਹਿ ਗਈ। ਇਹੋ ਜਿਹੇ ਕੰਮ ਹੀ ਕੋਈ ਨਹੀਂ, ਜੇ ਕਰਨਾ ਹੋਏ ਨਾ ਤੇ ਸਾਰਾ ਦਿਨ ਮੁੱਕਦੇ ਨਹੀਂਗੇ।
ਮੰਮੀ, ਮੈਨੂੰ ਕੀ ਪਤਾ ਖਿਲਾਰਿਆ ਕਿ ਨਹੀਂ ਖਿਲਾਰਿਆ।
ਜੇ ਨਹੀਂ ਪਤਾ ਤੇ ਪੁੱਛ ਹੀ ਲਿਆ ਕਰੋ। ਤੈਨੂੰ ਪਤਾ ਵੀ ਮੈਂ ਹੁਣ ਕਰਨ ਜੋਗੀ ਆ? ਨੂੰਹਾਂ ਧੀਆਂ ਵਿਆਹ ਕੇ ਆਂਦੀਆਂ ਹੁੰਦੀਆਂ ਨੇ, ਕੰਮ ਧੰਦੇ ਲਈ ਆਂਦੀਆਂ ਨੇ, ਇਹ ਨਹੀਂ ਵੀ ਨੌ ਨਹੀਂ ਵਜੇ ਤੇ ਬਣ ਫੱਬ ਕੇ ਬਹਿ ਗਈ ਆਂ।
ਕਰ ਦਿੰਨੀ ਆ।
ਚੱਲ ਜਾ ਉੱਠ। ਜੇ ਮੈਂ ਇਹਨੂੰ ਇੰਨਾ ਕੁ ਵੀ ਨਾ ਨਾ ਕਵਾਂ, ਇਹ ਤੇ ਮੇਰੇ ਉਂਝ ਹੀ ਹੱਥਾਂ 'ਚੋਂ ਨਿਕਲ ਜਾਏ। ਆਉਂਦਾ ਉਹ ਤੇ ਉਹਦੀ ਵੀ ਅੱਜ ਮੈਂ ਸਵਾਰਨੀ ਆ ਭੁਗਤ। ਬਿਨਾਂ ਮੇਰੇ ਪੁੱਛਣ ਤੋਂ ਬਾਹਰ ਨਹੀਂ ਜਾਣਾ ਹੈਗਾ। ਪਖੰਡ ਫੜਿਆ ਜਿਹੜਾ ਇਹਨਾਂ ਨੇ।
ਲੈ ਖਿਲਾਰਿਆ ਤੇ ਸਹੀ ਆ, ਹੋਰ ਭਲਾ ਇਹਦਾ ਕੀ ਖਿਲਾਰਨਾ ਵਾ? ਹੱਦ ਹੋਈ ਆ। ਵੈਸੇ ਮੈਨੂੰ ਵਿਹਲੀ ਬੈਠੀ ਨੂੰ ਵੇਖ ਕੇ ਜਰਦੇ ਨਹੀਂ ਹੈਗੇ। ਪਤਾ ਨਹੀਂ ਸਵੇਰੇ ਸਵੇਰੇ ਉੱਠਦਿਆਂ ਕੀ ਖਾ ਲੈਂਦੇ ਆ। ਰਾਤ ਪਤਾ ਨਹੀਂ ਘੜੀ ਕਿੱਦਾਂ ਲੰਘਦੀ ਆ। ਇਹਨਾਂ ਦਾ ਵੱਸ ਚਲੇ ਨਾ ਤੁਹਾਨੂੰ ਰਾਤ ਵੀ ਨਾ ਸੌਣ ਦੇਣ। ਆਪ ਇਹਨਾਂ ਨੂੰ ਕੁਛ ਪਤਾ ਨਹੀਂ ਹੁੰਦਾ। ਚਲ ਹੱਥ ਮਾਰ ਹੀ ਦੇਣੀ ਇੱਕ ਵਾਰ। ਦਸ ਦਿਨ ਹੋ ਗਏ ਝੋਨਾ ਖਿਲਾਰੇ ਨੂੰ, ਪਤਾ ਨਹੀਂ ਕਦੋਂ ਲਾਉਣਾ ਇਹਨਾਂ ਨੇ, ਕੀ ਕੱਢਣਾ ਇਹਦੇ ਵਿੱਚੋਂ ਵਿਚਾਰੇ ਚੋਂ। ਇਹ ਵੀ ਆਂਦਾ ਹੋਣਾ ਮੈਂ ਵੀ ਕਿਹਦੇ ਹੱਥ ਲੱਗ ਗਿਆ ਵਾਂ। ਘੜੀ ਕਿ ਮੇਰਾ ਇਰਾਦਾ ਇੱਥੇ ਧੁੱਪੇ ਬਹਿ ਜਾਨੀ ਆਂ, ਥੱਲੇ ਤੇ ਮੈਨੂੰ ਇਹਨੇ ਫੇਰ ਨਹੀਂ ਟਿਕਣ ਦੇਣਾ। ਆਹ। ਘੜੀ ਸ਼ਾਂਤੀ ਨਾਲ ਬਵਾਂ ਤੇ ਸਹੀ, ਥੱਲੇ ਗਈ ਨਾ ਤੇ ਫੇਰ ਕਿਸੇ ਨਾ ਕਿਸੇ ਕੰਮੇ ਡਾਹ ਦੇਣਾ ਵਾ। ਮੈਨੂੰ ਤੇ ਸਮਝ ਨਹੀਂ ਲੱਗਦੀ, ਢੇਰੀ ਕੁ ਝੋਨਾ ਰੱਖਿਆ ਵਾ ਤੇ ਇਹਦਾ ਕਰਨਗੇ ਕੀ? ਤੇ ਛਡਾਉਣਾ ਇਹਨਾਂ ਨੇ ਕਦੋਂ ਆ? ਛਡਾਉਣਾ ਲੱਗਦਾ ਉਦੋਂ ਵਾ ਜਦੋਂ ਫੇਰ ਝੋਨਾ ਲੱਗਣਾ ਸ਼ੁਰੂ ਹੋ ਗਿਆ। ਹੱਦ ਹੋਈ, ਕੰਜੂਸੀਆਂ ਕਰ ਕਰ ਹੀ ਖੱਪ ਚੱਲੇ ਆ। ਪਰ ਉਦਾਂ ਇੱਕ ਗੱਲ ਸੋਚਣ ਵਾਲੀ ਹੈ, ਪਿੰਦਰ ਗਏ ਕਿੱਥੇ ਹੋਣਗੇ? ਮੈਨੂੰ ਵੀ ਨੀ ਕੁਝ ਦੱਸ ਕੇ ਗਏ ਤੇ ਮੰਮੀ ਨੂੰ ਵੀ ਨੀ ਕੁਝ ਦੱਸਿਆ, ਤੇ ਮੰਮੀ ਐਵੇਂ ਮੇਰੇ ਤੇ ਔਖੇ ਹੋਏ ਜਾਂਦੇ ਨੇ। ਗੁੱਸਾ ਕਿਸੇ ਦਾ ਹੁੰਦਾ ਵਾ ਤੇ ਕੱਢਦੇ ਮੇਰੇ ਤੇ ਰਹਿੰਦੇ ਨੇ। ਬੰਦਾ ਜਿਹਦੇ ਨਾਲ ਗੱਲ ਹੋਈ ਉਹਦੇ ਨਾਲ ਕਰਨ, ਤੇ ਮੈਨੂੰ ਐਵੇਂ ਔਖੇ ਬੋਲੀ ਜਾਣਗੇ। ਜਿੱਦਣ ਕਿਤੇ ਮੈਂ ਆਪਣੀ ਆਈ ਤੇ ਆ ਗਈ ਨਾ, ਵੇਖੀ ਇਹਨਾਂ ਦੀਆਂ ਭਮੀਰੀਆਂ ਕਿੱਦਾਂ ਘੁਮਾਉਣੀ ਆ। ਫਿਰ ਮੁੜ ਕੇ ਇਹਨਾਂ ਨੇ ਕਹਿਣਾ ਇਹ ਨੂੰਹ ਮੇਰੇ ਗੜੀ ਬੋਲਦੀ ਏ, ਇਹੋ ਜਿਹੀ ਮੈਨੂੰ ਘਰ ਟਿਕਣ ਨਹੀਂ ਦਿੰਦੀ। ਫਿਰ ਦੂਜੇ ਪਾਸੇ ਹੋ ਜਾਣਾ ਵਾ। ਇਹਦੇ ਵਰਗੀ ਨੂੰ ਨਾ ਵੈਸੇ ਮਿੰਨੀ ਉਦਾਂ ਦੀ ਚਾਹੀਦੀ ਸੀ ਜਿੱਦਾਂ ਦੀ ਮੰਮੀ ਆਪ ਵਾ। ਜਿੱਦਾਂ ਗੜੀਆਂ ਕਰਦੇ ਨਾ, ਅਗਲੇ ਵੀ ਉਦਾਂ ਹੀ ਠੋਕ ਠੋਕ ਕੇ ਕਰਦੀ, ਤੇ ਫਿਰ ਪਤਾ ਲੱਗਣਾ ਸੀ ਇਹਨਾਂ ਨੂੰ। ਮੈਂ ਹਾਲੇ ਫਿਰ ਵੀ ਭਲਮਾਨਸੀ ਕਰ ਜਾਂਦੀ ਆ ਕਿ ਚੱਲ ਵੱਡੇ ਨੇ, ਕੀ ਇਹਨਾਂ ਨੂੰ ਕੁਝ ਕਹਿਣਾ ਵਾ, ਪਰ ਕਿੱਥੇ ਟਲਦੇ ਆ। ਪਤਾ ਨਹੀਂ ਕੀ ਕਰਦੇ ਰਹਿੰਦੇ, ਆਪਣੀਆਂ ਸੋਚਾਂ ਸੋਚਦੇ ਰਹਿੰਦੇ ਤੇ ਅਗਲੇ ਨਾਲ ਲੜੀ ਜਾਂਦੇ ਲੜੀ ਜਾਂਦੇ ਆ।
ਮੇਰੇ ਹਿਸਾਬ ਨਾਲ ਇੱਥੋਂ ਕੋਟੀਆਂ ਤੇ ਨਹੀਂ ਮਿਲਣੀਆਂ। ਆਹ ਵੀ ਚੀਜ਼ਾਂ ਉੱਦਾਂ ਵਧੀਆ ਨੇ। ਚੱਲ ਵੇਖਦੇ ਹਾਂ, ਜਿਹੜੀ ਕੋਈ ਇਹਨਾਂ 'ਚ ਚੀਜ਼ ਪਸੰਦ ਆਈ ਉਹ ਲੈ ਜਾਂਦੇ ਹਾਂ। ਮੰਮੀ ਸਾਡੀ ਤੇ ਐਵੇਂ ਕਰਦੇ ਰਹਿੰਦੇ ਨੇ, ਆਹ ਨਹੀਂ ਲੈ ਕੇ ਦੇਣਾ, ਉਹ ਨਹੀਂ ਲੈ ਕੇ ਦੇਣਾ। ਨਾ ਹੁਣ ਉਹਨਾਂ ਪਿੱਛੋਂ ਲੈ ਕੇ ਆਉਣਾ। ਸਾਰਾ ਕੁਝ ਛੱਡ ਛਡਾ ਕੇ ਇੱਥੇ ਆਈਆਂ ਨੇ, ਹੁਣ ਫੇਰ ਪਿੱਛੋਂ ਲੈ ਕੇ ਆਉਣਾ। ਮੈਂ ਤਾਂ ਲੈ ਕੇ ਦੇਵਾਂਗਾ ਜਿਹੜੀ ਚੀਜ਼ ਮੈਨੂੰ ਵਧੀਆ ਲੱਗੇਗੀ, ਭਾਵੇਂ ਹੋਏ ਮਹਿੰਗੀ ਤੇ ਭਾਵੇਂ ਹੋਏ ਸਸਤੀ। ਇਹਦੇ ਨਾਲੋਂ ਪੈਸੇ ਚੰਗੇ ਨੇ।
ਨਹੀਂ, ਅਜੇ ਤੇਰਾ ਝੋਨਾ ਨਹੀਂ ਖਿਲ ਰਿਹਾ ਹੈਗਾ। ਅੱਬਲ ਤੇ ਘਲਾਈ ਦਾ ਨਹੀਂ, ਜੇ ਘਲਾਈਏ, ਜਿੱਥੇ ਘਲਾਈਏ ਉੱਥੇ ਹੀ ਬਹਿ ਰਹਿੰਦੀ ਏ। ਇਹਦਾ ਕੰਮ ਇਹੋ ਜਿਹਾ ਹੀ। ਆ ਜਾ ਹੁਣ ਥੱਲੇ।
ਆਏ ਹਾਏ, ਮੰਮੀ ਨੂੰ ਤੇ ਕਿਤੇ ਨਾ ਮੇਰਾ ਚੇਤਾ ਵੀ ਨਹੀਂ ਭੁੱਲਦਾ ਹੈਗਾ। ਘੜੀ ਦੋ ਘੜੀ ਮੈਂ ਬਹਿ ਗਈ ਆ ਤੇ ਤੁਸੀਂ ਮੈਨੂੰ ਬਹਿਣ ਦੋ ਭਲਾ। ਹੁਣ ਦੱਸ ਮੇਰੇ ਤੋਂ ਕੀ ਕਰਾਉਣਾ ਇਹਨੇ? ਹਾਂ।
ਜਿੱਲੀਏ ਜੀ, ਇੰਨਾ ਟਾਈਮ ਲਾਈਦਾ ਹੁੰਦਾ ਝੋਨਾ ਖਿਲਾਰਨ ਤੇ? ਕਦੋਂ ਦੀ ਤੂੰ ਗਈ ਏ?
ਮੰਮੀ, ਝੋਨਾ ਤੇ ਖਿਲ ਰਿਹਾ ਸੀ।
ਤੇ ਖਿਲ ਰਿਹਾ ਸੀ ਤੇ ਉੱਥੇ ਫਿਰ ਦਾਣੇ ਗਿਣਨ ਲੱਗ ਪਈ ਸੀ? ਜਿੰਨਾ ਚਿਰ ਮੈਂ ਆਵਾਜ਼ ਨਹੀਂ ਮਾਰੀ, ਓਨਾ ਚਿਰ ਥੱਲੇ ਨਹੀਂ ਤੂੰ ਆਈ।
ਮੰਮੀ, ਮੈਂ ਕਿਹਾ ਚੱਲ ਹੁਣ ਆਈ ਤੇ ਸਹੀ ਆ ਤੇ ਹੱਥ ਇੱਕਰੀ ਮਾਰ ਹੀ ਦੇਣੀ ਆ।
ਅੱਛਾ, ਹੁਣ ਮਿੰਟ ਚੋਂ ਦੀ ਦੋ ਵਾਰੀ ਹੱਥ ਵੱਜ ਜਾਣਾ। ਅੱਬਲ ਤੇ ਗਈ ਨਹੀਂ ਸੈਂ, ਵੇਖਿਆ ਹੀ ਨਾ, ਉਹ ਤੇਰਾ ਸੁੱਖ ਕਰਕੇ ਗਿਆ ਵਾ ਵੀ ਉਹਨੂੰ ਚੜਨਾ ਨਾ ਪਵੇ। ਚੱਲ ਆ ਜਾ ਹੁਣ।
ਦੱਸੋ ਮੰਮੀ, ਕੀ ਕਹਿਣਾ ਮੈਨੂੰ?
ਨਾਲੇ ਆਂਦੀ ਹੋਣੀ ਆ ਵੀ ਮੈਨੂੰ ਲੋਕੀ ਵੇਖਣਗੇ ਵੀ ਕੰਮ ਕਰਨ ਡਈ ਏ। ਚੱਲ ਜਾ ਹੱਥ ਧੋ ਕੇ ਆ ਤੇ ਫਿਰ ਮੈਂ ਤੈਨੂੰ ਦੱਸਣੀ ਆ ਕੋਈ ਕੰਮ।
ਬਹਿਣ ਨਾ ਦਿਓ ਕਿਤੇ ਮੈਨੂੰ ਦੋ ਘੜੀਆਂ, ਪਤਾ ਨਹੀਂ ਕਿਹੜੇ ਜਨਮਾਂ ਦਾ ਵੈਰ ਕੱਢਣ ਦੀ ਮੇਰੇ ਨਾਲ। ਮੇਰੇ ਘਰਦਿਆਂ ਦੇ ਤੂੰ ਨਾ ਉੱਥੇ ਜਾ ਕੇ ਰਾਜ ਕਰਨਾ, ਸੁੱਖ ਲੈਣਾ ਵਾ, ਸਵਾ ਸੁੱਖ ਦੇਣਾ ਇਹਨਾਂ ਨੇ ਮੈਨੂੰ। ਹਾਂਜੀ, ਦੱਸੋ ਕੀ ਕੰਮ ਕਰਨਾ ਵਾ?
ਦੱਸਣਾ ਕੀ ਆ ਨਾ, ਮੇਰੇ ਮੋਢੇ ਪੀੜ ਕਰਦੇ ਨੇ ਤੇ ਇਹ ਘੁੱਟ ਜਰਾ ਕੁ।
ਚਲੋ ਹੋ ਜਾਓ ਤਾਂ ਨੂੰ ਫਿਰ।
ਨੀ ਪਰਾਂ ਮਰ ਜਾ ਕੇ, ਮੇਰਾ ਗਲਾ ਘੁੱਟਣ ਡਈ ਏ। ਐਡੀ ਛੇਤੀ ਨੀ ਮੈਂ ਮਰਦੀ। ਤੈਨੂੰ ਮੈਂ ਆਖਿਆ ਮੋਢੇ ਘੁੱਟ ਤੇ ਲੱਗ ਪਈ ਭੱਜ ਨਾਲ ਘੁੱਟਣ ਨੂੰ ਗਲਾ। ਅਜੇ ਨਹੀਂ ਮੈਂ ਮਰਦੀ, ਬਥੇਰਾ ਹੀ ਅਜੇ ਮੇਰੀ ਜ਼ਿੰਦਗੀ ਏ।
ਮੰਮੀ
ਜਾ ਕੰਮ ਕਰ ਚੱਲ ਕੇ।
ਅ ਮੰਮੀ, ਮੈਂ ਕਿਤੇ ਨੀ ਤੁਹਾਡਾ ਗਲਾ ਘੁੱਟਦੀ, ਏਡੀ ਪਾਗਲ ਥੋੜੀ ਮੈਂ। ਮੈਂ ਤੇ ਓਦਾਂ ਇੱਥੋਂ ਘੁੱਟਣ ਦੀ ਵੀ ਚੱਲ ਤੁਹਾਨੂੰ ਵੀ ਤੁਹਾਡੀ ਘੁੱਟ ਦੇਣੀ ਆ।
ਆਹੋ ਆਹੋ, ਨਾਲੇ ਨਾਲ ਆਂਦੀ ਹੋਣੀ ਵੀ ਸਿਆਪਾ ਮੁੱਕੇ ਵੇਲੇ ਨਾਲ ਹੀ ਗਏ ਲੱਥੇ।
ਹਾਏ ਹਾਏ, ਮੈਂ ਤੇ ਇਦਾਂ ਦਾ ਕੁਛ ਕਿਹਾ ਨਹੀਂ ਆ।
ਚੱਲ ਜਾ ਜਾ, ਘੁੱਟ ਲਿਆ ਜਿੰਨਾ ਕੁ ਘੁੱਟਣਾ ਸੀ, ਵੇਖ ਲਿਆ ਤੈਨੂੰ ਮੈਂ। ਇਹ ਬੜੀ ਚਲਾਕ ਹੈ ਘੂਈ ਜਈ।
ਆ ਵੀ ਉੱਦਾਂ ਠੀਕ ਆ। ਨਵਦੀਪ ਨੂੰ ਉੱਦਾਂ ਲੈ ਹੀ ਆਉਂਦਾ ਤੇ ਵਧੀਆ ਰਹਿਣਾ ਸੀ, ਉਹਨੇ ਵੀ ਖੁਸ਼ ਹੋ ਜਾਣਾ ਸੀ। ਪਰ ਫਿਰ ਮੰਮੀ ਦਾ ਡਰ ਸੀ ਨਾ। ਨਾਲੇ ਹੁਣ ਸਾਡਾ ਹੀ ਫਰਜ਼ ਬਣਦਾ ਲੈ ਕੇ ਦੇਣ ਦਾ। ਕੀ ਲਵਾਂ? ਸਾਰੀਆਂ ਚੀਜ਼ਾਂ ਬੜੀਆਂ ਸੋਹਣੀਆਂ ਲੱਗਣ ਡੀਆਂ ਨੇ। ਇੱਦਾਂ ਕਰਦਾ, ਭਾਬੀ ਗੁਰਲੀਨ ਨੂੰ ਲਾਉਂਦਾ ਫੋਨ, ਉਹਨਾਂ ਨੂੰ ਪੁੱਛਦਾ ਵੀ ਕਿਹੜੀ ਚੀਜ਼ ਲਵਾਂ।
ਅੱਛਾ, ਮੁੰਡਾ ਸ਼ਾਪਿੰਗ ਕਰਨ ਡਿਆ ਮਾਲ 'ਚ ਫਿਰ।
ਉਹ ਬਸ ਇਦਾਂ ਹੀ ਹੈ ਯਾਰ। ਮੈਂ ਭਾਬੀ ਨੂੰ ਕਹਿਣ ਡਿਆ ਹਾਂ ਵੀ ਤੁਸੀਂ ਆ ਜਾਂਦੇ ਸੀ, ਮੇਰਾ ਟਾਈਮ ਹੈ ਨਹੀਂ, ਤੇ ਮੈਂ ਕਿਹਾ ਚੱਲ ਲਵ ਨੂੰ ਘੁਲਾ ਦੇ, ਤੂੰ ਵੀ ਨਹੀਂ ਆਇਆ।
ਮੈਂ ਆ ਤੇ ਜਾਣਾ ਯਾਰ, ਮੈਨੂੰ ਨਾ ਘਰੇ ਕੰਮ ਹੀ ਥੋੜਾ ਜਿਹਾ, ਬੰਦੇ ਨੂੰ ਮਿਲਣਾ ਹੀ ਸ਼ਾਮੀ ਤੇ ਫਿਰ ਉਹ ਲੇਟ ਹੋ ਜਾਣਾ ਸੀ।
ਅੱਛਾ, ਤੇ ਹੁਣ ਕਿੱਥੇ ਆ?
ਹੁਣ ਮੈਂ ਘਰੇ ਹੀ ਆ।
ਇਦਾਂ ਕਰਾਂ, ਗੱਲ ਕਰਾਂ ਹਾਂ ਭਾਬੀ ਨਾਲ, ਭਲਾ ਪੁੱਛਾਂ ਵੀ ਕਿਹੜੀ ਚੀਜ਼ ਲਈਏ ਜਿਹੜੀ ਵਧੀਆ ਲੱਗੇ, ਪੈਸੇ ਤੇ ਖਰਚਣੇ ਹੀ ਹੈ।
ਚੱਲ ਮੈਂ ਕਰਾਉਣਾ ਫਿਰ। ਦੋ ਮਿੰਟ ਠਹਿਰ ਕੇ ਕਰਾਵਾਂਗੇ ਜਾਂ ਇਦਾਂ ਹੀ ਕਰਾਦਾ ਜਾ ਕੇ?
ਉਹ ਨਹੀਂ ਨਹੀਂ, ਤੂੰ ਕਰਾ ਦੇ, ਮੈਂ ਬਸ ਆ ਇੱਥੇ ਆਇਆ ਹੁਣ।
ਚੱਲ ਹੋਲਡ ਰੱਖੀ ਫਿਰ, ਮੈਂ ਕਰਾਉਣਾ ਇਦਾਂ ਹੀ।
ਕਵਲ, ਕੰਘੀ ਤੇ ਤੇਲ ਲਿਆ ਤੇ ਸਿਰ ਵਾਵਾਂ।
ਹਾਂ ਵਧੀਆ ਵਧੀਆ ਪਿੰਦਰ, ਬਾਕੀ ਸਭ ਠੀਕ ਠਾਕ ਆ।
ਜੀ।
ਗਲੀ ਨਾ ਆ ਪਿੰਦਰ ਦਾ ਫੋਨ ਆਉਂਦਾ, ਕਰੀ ਗੱਲ।
ਹਾਂਜੀ।
ਲਓ, ਮੈਂ ਕਿਹਾ ਤੁਸੀਂ ਤੇ ਆਏ ਨਹੀਂ ਤੇ ਮੈਂ ਆ ਗਿਆ ਜੇ। ਆ ਦੱਸਿਓ ਭਲਾ ਭਾਬੀ ਜੀ, ਇਹ ਚੋਂ ਕਿਹੜਾ ਸੂਟ ਲਵਾਂ?
ਅੱਛਾ, ਤੂੰ ਸੂਟ ਲੈਣੇ ਸੀ, ਮੈਂ ਤੈਨੂੰ ਕਿਹਾ ਵੀ ਸੀ ਵੀ ਤੂੰ ਨਵ ਨੂੰ ਨਾਲ ਲੈ ਜਾਣਾ ਸੀ।
ਤੁਹਾਨੂੰ ਮੈਂ ਦੱਸਿਆ ਸਹੀ ਸੀ ਪਰ ਮੰਮੀ ਨੇ ਨਹੀਂ ਆਉਣ ਦੇਣਾ ਉਹਨੂੰ।
ਚੱਲ ਕੋਈ ਗੱਲ ਨਹੀਂ। ਤੇ ਹਾਂ, ਕਿਹੜਾ ਰੰਗ ਵਾ? ਜੇ ਇਹ ਕਾਲਾ ਕਲਰ ਹੈ ਤੇ ਫੇਰ ਨਾ ਲਈ।
ਨਹੀਂ ਭਾਬੀ ਜੀ, ਕਾਲਾ ਤਾਂ ਨਹੀਂ ਆ, ਕੌਫੀ ਜਿਹਾ ਲੱਗਦਾ ਵਾ।
ਫੇਰ ਤੇ ਰੰਗ ਸੋਹਣਾ ਵਾ, ਤੇ ਜਿਹੜਾ ਹਾਂ ਲਾਗੇ ਉਹ ਵੀ ਸੋਹਣਾ ਵਾ।
ਆਹ ਮੈਂ ਵੀ ਇਹੋ ਪਸੰਦ ਕੀਤੇ, ਮੈਂ ਕਿਹਾ ਚਲੋ ਇੱਕ ਵਾਰੀ ਤੁਹਾਨੂੰ ਵਿਖਾ ਹੀ ਲਵਾਂ।
ਸੂਟ ਕਿੰਨੇ ਸੋਹਣੇ ਹਨਾ, ਜਿਹੜਾ ਲਾਗੇ ਉਹ ਵੀ ਕਿੰਨਾ ਸੋਹਣਾ ਵਾ।
ਨਹੀਂ ਸੋਹਣੇ। ਕਵਲ, ਸੋਹਣਾ ਨਾ?
ਆਹ ਵਾਲੇ ਫਿਰ ਲੈ ਲਾ ਮੈਂ ਕਿਹਾ।
ਆਹੋ, ਲੈ ਲੈ ਪਿੰਦਰ, ਇਹ ਵਧੀਆ ਨੇ।
ਚਲੋ ਠੀਕ ਹੈ।
ਚੱਲ ਠੀਕ ਆ। ਵੇਖ ਲਾ, ਆਪਣੀ ਵਹੁਟੀ ਲਈ ਸ਼ਾਪਿੰਗ ਕਰਨ ਗਿਆ ਵਾ, ਪਰ ਜਿੱਦਾਂ ਦੇ ਉਹ ਕੱਪੜੇ ਲੈਣ ਡਿਆ ਨਾ, ਕਿਤੇ ਭੂਆ ਨੇ ਵੇਖ ਲੈਣਾ ਤਾਂ ਭੂਆ ਨੂੰ ਅੱਗ ਹੀ ਲੱਗ ਜਾਣੀ ਆ।
ਅਗਲਾ ਭੂਆ ਨੂੰ ਪੁੱਛ ਕੇ ਗਿਆ ਹੋਣਾ, ਹੋਰ ਆਪਣੇ ਆਪ ਉਹ ਥੋੜੀ ਜਾ ਸਕਦਾ ਵਾ।
ਜੇ ਪੁੱਛ ਕੇ ਗਿਆ ਹੁੰਦਾ ਤਾਂ ਨਵ ਨੂੰ ਨਾਲ ਨਾ ਖੜਦਾ।
ਵੀਰ ਜੀ ਨੇ ਨਾ ਫਿਰ ਭਾਬੀ ਨੂੰ ਗਿਫਟ ਦੇਣਾ ਹੋਣਾ ਵਾ। ਵੇਖ ਲਓ, ਜਦੋਂ ਭਾਬੀ ਨੂੰ ਪਤਾ ਲੱਗੇਗਾ ਨਾ ਤੇ ਵੀ ਕਿੰਨੀ ਖੁਸ਼ ਹੋਣਾ ਉਹਨਾਂ ਨੇ।
ਨਵ ਨੇ ਤੇ ਖੁਸ਼ ਹੋਣਾ ਵਾ ਤੇ ਭੂਆ ਨੇ ਸੜ ਕੇ ਕੋਲਾ ਹੀ ਹੋ ਜਾਣਾ ਵਾ।
ਕੀ ਪਤਾ ਭੂਆ ਵੀ ਹੁਣ ਖੁਸ਼ ਹੋ ਜੇ ਵੀ ਮੇਰੀ ਨੂੰਹ ਲਈ ਕੱਪੜੇ ਲਿਆਇਆ ਵਾ ਖਰੀਦ ਕੇ।
ਉਹ ਤਾਂ ਹੁਣ ਰੱਬ ਹੀ ਜਾਣਦਾ ਵਾ ਤੇ ਜਾਂ ਭੂਆ ਹੀ ਤੁਹਾਡੀ ਜਾਣਦੀ ਆ।
ਭੂਆ ਨੇ ਕਿੰਨਾ ਕੁ ਚਿਰ ਔਖੀ ਰਹਿਣਾ ਵਾ, ਸੁਭਾਅ ਤੇ ਭੂਆ ਨੂੰ ਬਦਲਣਾ ਹੀ ਪੈਣਾ ਵਾ ਆਪਣਾ।
ਆ ਇਹ ਤੇ ਹੈ, ਤੇ ਜਾ ਕਵਲ ਨੂੰ ਫੜ।
ਕਰਾਤੀ ਫਿਰ ਸ਼ਾਪਿੰਗ ਪਿੰਦਰ ਨੂੰ?
ਉਹਨੂੰ ਤੇ ਸ਼ਾਪਿੰਗ ਕਰਾਤੀ ਆ, ਤੇ ਤੁਸੀਂ ਮੈਨੂੰ ਕਦੀ ਸ਼ਾਪਿੰਗ ਕਰਾਈ ਆ? ਅਗਲੇ ਮਾਲ 'ਚ ਗਿਆ ਵਾ, ਦਸ ਸਾਲ ਹੋ ਗਏ, ਕਦੀ ਮੈਨੂੰ ਖੜਿਆ ਵਾ?
ਉਹ ਚੱਲ ਚੰਗੀ ਗੱਲ ਆ, ਤੂੰ ਵੇਖ ਕੇ ਐਵੇਂ ਦਿਲ ਕਾਲੀ ਭਰਨ ਡੈ ਪਈ ਆ। ਸਾਡੇ ਤੇ ਜਦੋਂ ਟਾਈਮ ਹੀ ਸ਼ਾਪਿੰਗ ਨਹੀਂ ਤੇ ਲਾਗੇ ਸ਼ਹਿਰ ਬਟਾਲੇ ਤੇ ਜਾਂਦੇ ਰਹੇ ਆ ਨਾ, ਤੇ ਹੁਣ ਉਹਨਾਂ ਦਾ ਟਾਈਮ ਆ, ਉਹਨਾਂ ਦੀ ਗੱਲ ਕਰੀਏ, ਆਪਣਾ ਟਾਈਮ ਲੰਘ ਗਿਆ ਹੁਣ।
ਸ਼ਹਿਰ ਬਟਾਲੇ ਨੂੰ ਮੈਂ ਕੀ ਕਰਾਂ? ਮੈਂ ਤੇ ਮਾਲ 'ਚ ਜਾਣਾ ਜੇ, ਮੈਨੂੰ ਕਦੀ ਖੜਿਆ ਜੇ?
ਉਹ ਮਾਲ 'ਚ ਕੱਪੜੇ ਹੁੰਦੇ, ਦੁਕਾਨਾਂ ਤੇ ਵੀ ਕੱਪੜੇ, ਸਿਰਫ ਉਹ ਇਹ ਆ ਵੀ ਉੱਥੇ ਮੜਿਆ ਲਿਸ਼ਕ ਬਿਸ਼ਕ ਕਰਕੇ ਤੇ ਰੇਟ ਵੱਧ ਲਾ ਦਿੰਦੇ ਆ। ਹੁੰਦਾ ਤੇ ਉਹ ਕੁਝ ਹੀ ਆ, ਫਰਕ ਕਿੰਨਾ ਕੁ ਹੁੰਦਾ ਵਾ। ਐਵੇਂ ਨਹੀਂ ਇਹਨਾਂ ਚੀਜ਼ਾਂ ਪਿੱਛੇ ਪਈਦਾ ਹੈਗਾ। ਤੇ ਨਾਲੇ ਇਹ ਆ ਵੀ ਚਲੋ ਵਧੀਆ ਗੱਲ ਆ ਜੇ ਗਿਆ ਵਾ ਤੇ ਤੇ ਨਾ ਆਊਗਾ ਤੇ ਫਿਰ ਅਗਲੀ ਵਾਰੀ ਕਵਾਂਗਾ, ਜੇ ਪਿੰਦਰ ਤੇ ਭਾਬੀ ਹੋਣੀ ਜਾਣਗੇ, ਕਵਾਂਗਾ ਵੀ ਨਾਲ ਇਹਨੂੰ ਵੀ ਲੈ ਜਾਓ, ਇਹਦਾ ਵੀ ਚਾਅ ਲਾ ਦਿਓ।
ਅੱਛਾ, ਉਹ ਮੈਨੂੰ ਕਿਉਂ ਖੜਨ? ਤੁਸੀਂ ਮੈਨੂੰ ਖੜੋ ਹਾਂ।
ਉਹ ਚੱਲ ਚੱਲ ਜਾਂਗੇ ਕਿਸੇ ਦਿਨ। ਹੁਣ ਤੂੰ ਇਹ ਦੱਸ ਵੀ ਉਹਨੇ ਜੋ ਲੈਣਾ ਹੀ ਲੈ ਲਿਆ ਉੱਥੋਂ?
ਉਹਨੇ ਤੇ ਲੈ ਲਿਆ ਵਾ, ਉਹਨੇ ਤਾਂ ਵਧੀਆ ਕੀਤਾ। ਤੇ ਤੁਸੀਂ ਮੈਨੂੰ ਦੱਸੋ ਵੀ ਆਪਣੀ ਸਾਲਗਿਰੇ ਤੇ ਕੀ ਲੈ ਕੇ ਦੇਣਾ ਮੈਨੂੰ?
ਉਹ ਸਾਲਗਿਰੇ ਤੇ ਵੀ ਲੈ ਲਾਂਗੇ ਜਦੋਂ ਆਊਗੀ। ਪਰ ਗੁਰਲੀਨ, ਮੈਨੂੰ ਇੱਕ ਗੱਲ ਲੱਗਣ ਡਈ ਆ, ਉਦਾਂ ਪਿੰਦਰ ਨਾਲ ਭਾਬੀ ਨੂੰ ਖੜਦਾ ਤਾਂ ਵਧੀਆ ਨਹੀਂ ਰਹਿਣਾ? ਏਦਾਂ ਹੁਣ ਮੰਨ ਲਾ ਵੀ ਵੀਡੀਓ ਤੇ ਵੇਖ ਕੇ ਸਿਲੈਕਟ ਕਰਨਾ, ਪੂਰਾ ਕਲਰ ਦਾ ਨਹੀਂ ਪਤਾ ਲੱਗਦਾ ਨਾ ਕੱਪੜੇ ਦਾ ਨਾ। ਤੁਸੀਂ ਵੀ ਏਦਾਂ ਵੇਖ ਕੇ ਕਹਿ ਤਾ ਹੋਣਾ ਵਾ, ਨਾਲ ਲੈ ਜਾਂਦਾ ਤੇ ਮੈਂ ਚੰਗੀ ਗੱਲ ਹੀ ਹੈ ਨਾ।
ਅਗਲੇ ਨੇ ਸਰਪ੍ਰਾਈਜ਼ ਦੇਣਾ ਵਾ, ਜੇ ਦੱਸ ਦਿੰਦਾ ਤੇ ਫੇਰ ਕਾਹਦਾ ਸਰਪ੍ਰਾਈਜ਼ ਰਹਿਣਾ ਸੀ?
ਕੋਈ ਗੱਲ ਨਹੀਂ, ਸਰਪ੍ਰਾਈਜ਼ ਉਧਰ ਵੀ ਭੂਆ ਨੇ ਵੀ ਤਿਆਰ ਕੀਤਾ ਹੋਣਾ ਘਰ ਜਾਂਦਿਆਂ ਨੂੰ।
ਸਰਪ੍ਰਾਈਜ਼ ਤੇ ਡਬਲ ਡਬਲ ਹੋ ਜਾਣੇ ਮੇਰੇ ਹਿਸਾਬ ਨਾਲ। ਹੁਣ ਭਾਬੀ ਨੂੰ ਸਰਪ੍ਰਾਈਜ਼ ਦੇਗਾ ਕਿ ਭੂਆ ਕੋਲ ਲਏਗਾ?
ਉਹ ਤੇ ਵੇਖੀ ਜਾਏਗੀ।
ਤੇ ਚੱਲ ਕੋਈ ਗੱਲ ਨਹੀਂ, ਸ਼ਾਮਾਂ ਨੂੰ ਆਪਾਂ ਪੁੱਛਦੇ ਆ ਵੀ ਕੀ ਬਣਦਾ ਵਾ।
ਕਿੱਡੀ ਛੇਤੀ ਚਲ ਗਈ ਆ। ਓਦਾਂ ਕੋਈ ਸਲਾਹ ਕਰਨੀ ਹੋਏ ਨਾ, ਗੁਰਲੀਨ ਕਿੱਦਾਂ ਕਿੱਦਾਂ ਨਹੀਂ, ਹੁਣ ਵੇਖ ਕਿੱਡੀ ਛੇਤੀ ਪੱਲਾ ਝਾੜ ਕੇ ਤੇ ਗਾਂਹ ਗਏ ਨੇ ਵੀ ਮੈਨੂੰ ਨਾ ਖੜਨਾ ਪਏ। ਖੜਨਾ ਤਾਂ ਤੁਹਾਨੂੰ ਪੈਣਾ ਹੀ ਆ। ਉਹਨਾਂ ਤੱਕ ਤਾਂ ਮੈਂ ਵੀ ਨਹੀਂ ਖਹਿੜਾ ਛੱਡਦੀ ਜਿੰਨੇ ਤੱਕ ਅਸੀਂ ਨਾ ਗਈਆਂ। ਕਵਲ ਨੂੰ ਕਹਾਂਗੇ, ਅਸੀਂ ਵੀ ਲਿਆਵਾਂਗੇ ਉੱਥੋਂ।
ਕਿੱਥੇ ਚਲ ਗਏ ਹੋ? ਸ਼ੁਕਰ ਹੈ ਕਿਤੇ ਤੁਸੀਂ ਵੀ ਘਰ ਆਏ ਹੋ। ਮੰਮੀ ਨੇ ਪਤਾ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਏ। ਨਾ ਤੁਸੀਂ ਕੁਝ ਦੱਸ ਕੇ ਗਏ ਨਾ ਕੁਝ ਹੋਰ, ਬੰਦਾ ਕਮ ਸੇ ਕਮ ਦੱਸ ਤੇ ਜਾਂਦਾ ਨਾ। ਉਹਨਾਂ ਨੇ ਉਦੋਂ ਦੀ ਮੇਰੀ ਜਾਨ ਖਾ ਮਾਰੀ ਕਿ ਤੇਰੇ ਕਿਸੇ ਕੰਮ ਗਿਆ ਹੋਣਾ ਵਾ। ਮੈਂ ਤੇ ਤੁਹਾਨੂੰ ਕਿਤੇ ਵੀ ਨਹੀਂ ਘਲਾਇਆ ਹੈਗਾ।
ਉਹ ਯਾਰ ਸਾਹ ਤੇ ਲੱਲਾ, ਤੈਨੂੰ ਦੱਸਦਾ ਆ।
ਪਰ ਮੇਰੀ ਜਿਹੜੀ ਇੰਨੀ ਬੇਇੱਜ਼ਤੀ ਹੋਈ ਆ, ਜਾਂ ਮੰਮੀ ਨੂੰ ਤੁਸੀਂ ਕੁਝ ਦੱਸ ਜਾਂਦੇ।
ਆ ਫੜ ਤੇ ਪਰਾਂ ਹੋ, ਅੰਦਰ ਚੱਲ, ਤੈਨੂੰ ਮੈਂ ਦੱਸਦਾ।
ਆ ਕੀ ਹੈ?
ਉਹ ਚੱਲ ਤੇ ਸਹੀ, ਦੱਸਦਾ ਆ।
ਹਾਏ ਹਾਏ, ਇਹਨੇ ਬੜੇ ਲਫਾਫੇ ਭਰ ਕੇ ਆਂਦੇ ਨੇ, ਬੜਾ ਲੱਦਿਆ ਮੋਟਰਸਾਈਕਲ ਆਇਆ। ਵੇਖਾਂ ਭਲਾ ਜਾ ਕੇ ਕੀ ਇਹਦੇ ਵਿੱਚ।